ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਅਸੀਂ ਬਣਾਵਾਂਗੇ ਆਪਣੇ ਕਸਟਮਰਾਂ ਤੇ ਤੇ ਗੱਲਬਾਤ ਕਰਾਂਗੇ। ਤੇ ਤੁਹਾਨੂੰ ਪਤਾ ਹੈ ਸਾਡੇ ਗੱਲਬਾਤ ਕੀ ਹੁੰਦੀ ਹੈ, ਲੋਕਲ ਗੱਲਾਂ ਆਪਣੀਆਂ, ਤੇ ਲੋਕਲ ਗੱਲਾਂ ਕਰਦੇ ਰਹਾਂਗੇ ਦਿਹਾੜੀ 'ਚ। ਤੇ ਸਾਡੇ ਇਸ ਕੰਟੈਂਟ ਨੂੰ ਕਹਿ ਲਓ, ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਦੇਖਿਓ, ਸਬਸਕ੍ਰਾਈਬ ਕਰਿਓ। ਤੁਹਾਨੂੰ ਮਿਲਦੇ ਹਾਂ ਅੱਜ ਦੇ ਵਲੌਗ ਦੇ ਵਿੱਚ। ਹਾਂਜੀ ਬਾਈ ਜੀ, ਤੁਹਾਨੂੰ ਮਿਲਾਉਂਦੇ ਅੱਜ ਨਵਜੋਤ ਬਾਈ ਨਾਲ। ਆਪਣਾ ਵੀਰ ਲਖਨੌਰ ਤੋਂ ਹੈ ਤੇ ਆਪਣੇ ਪੁਆਧ ਵਾਲੇ ਦਾ ਬੋਲੀ ਤੁਹਾਨੂੰ ਪਤਾ ਹੈ ਕਿਵੇਂ ਦੀ ਹੈ। ਪੁਆਧੀ ਨਾਲ ਜਿਹੜੀ ਬੋਲੀ ਹੈ ਬਾਹਲੀ ਮਿਠਾਸ ਮਿਠਾਸ ਵਾਲੀ ਹੈ। ਤੁਹਾਨੂੰ ਦਿਖਾਉਂਦੇ ਆ ਬਾਈ। ਨਵਜੋਤ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਬਹੁਤ ਵਧੀਆ ਕੰਮ ਹੈ ਵੀਰ ਦਾ।
ਹੋਰ ਠੀਕ ਠਾਕ?
ਹਾਂਜੀ ਹਾਂ, ਠੀਕ ਠਾਕ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸਾਰੇ ਵੀਰ ਭਾਈ, ਬਹੁਤ ਘੈਂਟ ਕੰਮ ਹੈ।
ਹਾਂਜੀ ਹਾਂਜੀ, ਸ਼ੁਕਰੀਆ ਬਾਈ, ਸ਼ੁਕਰੀਆ ਸ਼ੁਕਰੀਆ।
ਵਧੀਆ ਮੁੱਛਾਂ ਦੀ।
ਨਾ ਨਵਜੋਤ ਵੀ, ਜਿਹੜੀ ਆਪਣੀ ਆ ਬੋਲੀ ਆ ਇੱਧਰਲੀ ਪੁਆਧੀ ਆ, ਗੱਲਬਾਤ ਆ ਪੂਰੀ ਨਾ,
ਹਾਂ ਹਾਂ ਹਾਂ, ਵਧੀਆ ਮਿੱਠੀ ਬੋਲੀ ਹੈ।
ਇੱਕ ਹਰਿਆਣੇ ਨਾਲ ਟੱਚ ਕਰਦੀ ਹੈ ਥੋੜੀ ਜਿਹੀ।
ਸਹੀ ਗੱਲ ਹਾਂ।
ਪੁਆਧੀ ਆ ਇਹ ਹਰਿਆਣੇ ਵਿੱਚ ਪੈ ਜਾਂਦੇ ਨੇ ਪੁਆਧ ਵਾਲੇ ਫਿਰ।
ਉਹ ਵੀ ਮਾਰਾ ਸਾਰਾ ਖਰਾਬ ਹੋਵੇ ਮਾਰਾ ਸਾਰਾ।
ਹਾਂ, ਮਾਰਾ ਸਾਰਾ ਉਹ ਵੀ ਕਰਦੇ ਆ, ਹਮੇ ਵੀ ਕਰਾਂ ਨਾ, ਪਰ ਐ ਵੀ ਵਧੀਆ ਲੱਗਦੀ ਹੈ।
ਵਧੀਆ।
ਹਰ ਬੋਲਣੀ ਵੀ ਆਪਣੀ ਚਾਹੀਦੀ ਹੈ, ਕਿਉਂ?
ਬਿਲਕੁਲ, ਹਾਂ ਹਾਂ, ਆਪਣੀ ਬੋਲੀ, ਆਪਣੀ ਬੋਲੀ ਪਿੱਛੇ, ਆਪਣੀ ਬੋਲੀ ਪਿੱਛੇ ਕੀਤਾ ਹੈ, ਆਪਣੀ ਬੋਲੀ ਦਾ ਵਧੀਆ ਹੈ।
ਹਾਂ, ਕਿਉਂਕਿ ਆਪਾਂ ਕਾਹਨੂੰ ਹਾਂ ਨਾ ਬੋਲਣਾ ਚਾਹੀਦਾ ਆ।
ਘੈਂਟ ਬੋਲੀ ਆਪਣੇ, ਬਹੁਤ ਵਧੀਆ। ਸਹੀ ਹੈ।
ਪੁਆਧੀ
ਪੁਆਧੀ ਹਾਂ, ਹਨਾ, ਪਤਾ ਹੀ ਨਹੀਂ ਤੇ ਲੋਕਾਂ ਨੂੰ ਇਹੀ ਕਹਿੰਦੇ ਮਾਝਾ ਮਾਲਵਾ ਦੁਆਬਾ, ਮਾਰੀ ਬੋਲੀ ਵਰਗੀ ਬੋਲੀ ਘੈਂਟ ਬੋਲੀ ਆ ਆਪਣੀ, ਬਹੁਤ ਵਧੀਆ।
ਨਾ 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 ਨਾ, ਪੁਆਧੀ ਦਾ ਫਰਕ ਨਹੀਂ ਹੈ, ਫਰਕ ਤਾਂ ਹੈ ਬਾਈ ਬਹੁਤ ਜ਼ਿਆਦਾ। ਨਾਲੇ ਪਤਾ ਲੱਗਦਾ ਵੀ ਇੱਧਰ ਮੋਹਾਲੀ ਇਲਾਕੇ ਗਏ ਆ ਬਾਈ।
ਹਾਂ ਹਾਂ, ਚਾਹੇ ਰਿਸ਼ਤੇਦਾਰੀ ਮੈਂ ਕਿਤੇ ਚਲੇ ਜਾ, ਆਪਾਂ ਤਾਂ ਆਪਣੀ ਬੋਲੀ ਬੋਲਦੇ ਆ, ਮੈਂ ਵਧੀਆ ਬੋਲੀ ਹੈ।
ਹਾਂ, ਹਰਿਆਣੇ ਦੇ ਨਾਲ ਲੱਗਦਾ ਬਾਰਡਰ ਹੈ ਬਾਈ ਆਪਣਾ। ਹਾਂ ਨਾ, ਜੇ ਕਿਤੇ ਬਾਹਰ ਵੀ ਜਾਂਦੇ ਆ ਬਾਈ ਤਾਂ ਬੰਦਾ ਪਛਾਣ ਲੈਂਦਾ ਆ ਵੀ ਹਾਂ ਮੋਹਾਲੀ ਮੋਹਾਲੀ ਏਰੀਏ ਦੇ ਇਹ, ਹਨਾ।
ਹਾਂਜੀ। ਤੇ ਹੁਣ ਲਾ ਇੱਧਰ ਲਾਂਡਰਾਂ ਤੋਂ ਲਖਨੌਰ, ਹਾਂ, ਮੋਹਾਲੀ ਨਹੀਂ ਹੈ।
ਹਾਂ,
ਸਾਰਾ ਡੇਰਾ ਉਹਦੇ ਵੀ ਇੱਕ ਵਾਰ ਮੋਹਾਲੀ ਆਪਣਾ ਹੀ ਬੋਲੀ ਹੈ।
ਸਹੀ ਹੈ ਸਹੀ ਹੈ ਸਹੀ ਹੈ।
ਘੈਂਟ ਬੋਲੀ ਹੈ।
ਮੈਂ ਤਾਂ ਮੁੱਛਾਂ ਸੈੱਟ ਹੀ ਨਹੀਂ ਕਰਾਉਂਦਾ, ਮੈਂ ਸੈੱਟ ਕਰਾਇਆ ਕਰਾਂ ਕਦੀ ਕਰਾਈ, ਹੁਣ ਛੋਟੀ ਕਰਾਈਆਂ ਵੀਆਂ, ਸਾਰੀ ਮੁੱਛਾਂ ਬੰਨੀਆਂ ਵੀਆਂ ਹੁਣ ਤਾਂ।
ਮਤਲਬ ਲੈ ਦੋ ਹੀ ਦੋ।
ਇਹ ਉਹ ਭਾਈ ਕੀ ਬੰਨੀਆਂ ਹੋਈਆਂ, ਆਪਣੀਆਂ ਵੀ ਕਰਾਵਾਂਗੇ, ਥੋੜੀ ਬੜੀਆਂ ਹੋ ਲੈਣ ਦੇ, ਫਿਰ ਸੈੱਟ ਕਰਾਵਾਂਗੇ,
ਤੂੰ ਦਸ ਸਮੁੰਦਰ ਪਾਰ ਐ, ਸੱਤ ਨਹੀਂ ਐ।
ਜ਼ਰੂਰੀ ਹੈ। ਸਾਹਿਲ ਝੋਟੇ ਦਾ ਫੋਨ ਆਇਆ ਵਾ ਬਾਈ,
ਇਹ ਵੀ ਛੱਡ ਲਾ ਦੇ, ਥੋੜਾ ਨੂੰ ਕਰਕੇ ਲਾ ਦੇ,
ਕੈਨੇਡਾ ਵਾਲੇ ਮੁੰਡੇ ਦਾ ਫੋਨ ਆਇਆ ਵਾ ਬਾਈ। ਮਾਰੇ ਵਾ ਕੰਮ ਸਿੱਖੇ ਗਿਆ ਤਾਂ ਬਾਹਰ,
ਇਹਨਾਂ ਨੂੰ ਤੰਗ ਕਰ।
ਫਿਲਹਾਲ ਤੰਗੀ ਮੈਂ ਚੱਲ ਰਿਹਾ ਉੱਥੇ ਦਾ।
ਆ ਬਾਹੂਬਲੀ ਤਾਂ ਦੇਖ ਲੈ ਜਿਹੜੀ ਲਾਈ ਦੀ ਤੈਂ।
ਬਾਹੂਬਲੀ ਵੀ ਦੇਖ ਲੈਂਦੇ ਆ। ਕਿਆ ਹਾਲ ਜਾਣਾ ਸਿੱਖ ਗਿਆ ਟੈਲਾਂ ਵਾ।
ਅੱਛਾ, ਉਹਦੀ ਆਵਾਜ਼ ਘੱਟ ਕਰ ਲੈ।
ਗੋਲੀ ਕਿਸ ਤਰ੍ਹਾਂ ਪਾਣੀ?
ਗੋਲੀ ਕੀ ਬਾਤ ਕਿਆ ਕਰਦਾ ਤੂੰ ਯਾਰ, ਹੱਦੇ ਐ। ਤੇਰੀਆਂ ਟੈਲਾਂ ਵਿਕ ਰਹੀਆਂ, ਹੋਰ ਕਿਆ ਚਾਹੀਦਾ ਤੈਨੂੰ?
ਵੇਖ ਨਹੀਂ ਨਾ ਰਹੀਆਂ।
ਵਿਕ ਨਹੀਂ ਰਹੀਆਂ
ਹਵਨ ਕਰਾਉਣਾ ਪੈਣਾ।
ਨਾ। ਕਿੱਥੇ ਹੈ ਦੁਕਾਨ, ਕਿੱਥੇ ਹੈ?
ਸੈਕਟਰ ਇੱਕ ਸੌ ਦੋ।
ਸੈਕਟਰ ਇੱਕ ਸੌ ਦੋ ਕਹਾਂ?
ਮੋਹਾਲੀ।
ਮੋਲੀ ਵਾਂ। ਹਾਂ, ਮੋਹਾਲੀ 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 ਵਾਂ ਬਾਈ, ਠੀਕ ਹੈ।
ਉਹ ਮੋਹਾਲੀ ਡੈਰੀ ਪਿੰਡ, ਏਅਰਪੋਰਟ ਰੋਡ।
ਸੈਕਟਰ ਇੱਕ ਦੋ ਵਾਂ ਬਾਈ ਕੀ ਟੈਲਾਂ ਕੀ ਦੁਕਾਨ ਹੈ ਇਨਕੀ। क्या ਨਾਮ ਕਿਆ?
S S style.
S A S tile. ਹਾਂ ਜੀ, ਵਧੀਆ ਕੰਮ ਹੈ ਬਾਈ ਇਹਨਾਂ ਦਾ ਹੈ।
ਪਹੁੰਚਿਓ ਜਰੂਰ ਲੈਣ ਉੱਥੇ ਜਾ ਕੇ, ਪਹੁੰਚਿਓ ਉੱਥੇ,
ਅਰੇ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ।
ਖਰੀਦਦਾਰੀ ਕਰਿਓ।
ਹਾਂ ਹਾਂ, ਜ਼ਰੂਰੀ ਹੈ, ਜ਼ਰੂਰੀ ਹੈ।
ਕੈਮੀਕਲ ਦਾ ਥੈਲਾ ਦਊਂਗਾ ਫ੍ਰੀ, ਅਜੇ ਕੇ ਨਾਮ ਪਰ, ਅਜੇ ਕੇ ਨਾਮ ਪਰ।
ਫ੍ਰੀ ਆ ਉਹ ਫਿਰ ਚੱਲਦਾ ਏ।
ਜ਼ਰੂਰ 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 ਪਹੁੰਚਾਂਗੇ ਬਾਈ, ਸਭ ਪਹੁੰਚਾਂਗੇ।
White cement free.
ਪਹਿਲਾਂ ਕਹਿੰਦੇ ਕੈਮੀਕਲ ਦਾ ਥੈਲਾ ਫ੍ਰੀ।
ਹਾਂ, ਤੂੰ ਵੀ ਦੱਸ ਦੇ ਆਪਣੇ ਬਾਰੇ, ਕਿਆ ਮੈਂ ਵੀ ਬਾਈ ਆਹੀ ਕੰਮ ਕਰੇ ਕਰਾਂ। ਆਪਣੀ ਬਾਈ ਦੁਕਾਨ ਕੀ ਫੇਮਸ ਫਿਲਮ ਆਈ ਉਹ ਪੰਛੀ, ਜੋ ਬਾਈ ਸਾਰੇ ਦੇਖਣ ਲੱਗ ਰਹੇ ਆ।
ਕਿਵੇਂ ਬਾਤ ਬਾਈ? ਕੀ ਹਾਲ ਹੈ ਡਿਗਰੀ? ਠੀਕ ਹੈ ਬਾਈ, ਵਧੀਆ।
ਜ਼ਰੂਰੀ ਵੀ ਹੈ ਬਾਈ। ਹਮ ਤਾਂ ਖਾਣ ਲੱਗੇ ਤੇ ਖਾਣਾ ਨਹੀਂ, ਖਾਣਾ ਖਾ ਕੇ ਫਿਰ ਕੰਮ ਸ਼ੁਰੂ ਕਰਨਾ। ਮੈਂ ਚੱਲ ਤੁਹਾਨੂੰ ਵੀ ਦਿਖਾ ਦਈਏ ਬਾਈ ਦੁਕਾਨ ਨੂੰ ਕਿਆ ਕੁਝ ਚੱਲਦਾ ਰਹਾ। ਕਿਉਂ ਗੈਰੀ ਬਾਈ? ਬਾਈ ਬੰਦੇ ਨਾਲ ਮਿਲਾਉਂਦੇ ਆ ਤੁਹਾਨੂੰ ਇੱਕ ਬਹੁਤ ਪੁਰਾਣਾ ਅਜੀਜ਼ ਬੰਦਾ ਆਪਣਾ ਜੀ। ਹੋਰ ਇੰਦਰ ਬਾਈ, ਠੀਕ ਠਾਕ ਜੀ? ਹੈਂ, ਹੋਰ ਵਧੀਆ ਬਾਈ, ਠੀਕ ਹੋ?
YouTube vlog.
ਹਾਂ, ਇਹ ਬਾਈ ਆਪਣਾ ਇੰਦਰ ਬਾਈ ਮੁੱਛਾਂ ਸੈੱਟ ਕਰਾਉਣ ਆਉਂਦਾ ਸਪੈਸ਼ਲ ਬਾਈ, ਘੈਂਟ ਬੰਦਾ ਜੀ ਉਹ ਇਹਨੂੰ।
ਤੁਸੀਂ ਵੀ ਘੈਂਟ ਹੋ।
ਹਾਂ, thank you so much.
ਮੁਬਾਰਕਾਂ ਤੁਹਾਨੂੰ, YouTube ਦਾ ਫਸਟ ਵਲੌਗ ਬਾਈ।
ਅੱਛਾ ਜੀ, ਅੱਛਾ, thank you so much ਬਾਈ।
ਕਿਵੇਂ ਚੱਲ ਰਿਹਾ ਤੁਹਾਡਾ?
ਬਾਈ ਆਪਣਾ ਬਹੁਤ ਖੁਸ਼ ਹੋਇਆ ਅੱਜ ਬਲੌਗ, ਕਹਿੰਦਾ ਤੁਹਾਡਾ, ਕਹਿੰਦਾ ਤਰੱਕੀਆਂ ਕਰੇ। ਚਲੋ ਵਧੀਆ ਗੱਲ ਹੈ, ਜੋ ਬਾਈ ਕਹਿ ਰਿਹਾ ਜ਼ਰੂਰ ਹੋਣਾ ਵੀ ਚਾਹੀਦਾ ਹੈ, ਕਿਉਂਕਿ ਬਾਈ ਦੇ ਦਿਲ ਦੀ ਗੱਲ ਹੈ, ਰੀਝਾਂ ਪੂਰੀਆਂ ਹੋਣੀ ਚਾਹੀਦੀਆਂ।
ਹਾਂ, ਵਧੀਆ ਗੱਲ।
ਹੋਰ ਠੀਕ ਠਾਕ ਬਾਈ?
ਸਭ ਵਧੀਆ, ਤੁਸੀਂ ਦੱਸੋ?
ਚੱਲ ਵਧੀਆ ਵਧੀਆ।
ਆ ਜਾਓ, ਮੁੱਛਾਂ ਸੈੱਟ ਕਰਦਾ।
ਆ ਫਿਰ ਮਰਨੀ ਮੁੱਛਾਂ ਹੋ ਰਿਹਾ ਬਾਈ, ਦੇਖਿਓ ਬਾਈ ਉਹਨੇ ਬੈਠੇ ਮੁੱਛਾਂ ਸੈੱਟ ਕਰਾਉਣ ਵਾਸਤੇ ਇੰਦਰ ਬਾਜੀ ਉਹਨੇ।
ਹਾਂ।
ਹਾਂਜੀ ਮੈਕਸ ਵਾਲਿਓ, ਕੀ ਹਾਲ ਚਾਲ ਹੈ? ਮੈਕਸ ਵਾਲੇ ਵਧੀਆ ਵਧੀਆ ਜੀ। ਇਹ ਬਾਈ ਵੀ ਆਪਣੇ ਬਹੁਤ ਪੁਰਾਣੇ ਕਸਟਮਰ ਹੈ ਬਾਈ, ਮੁੱਛਾਂ ਅੱਜ ਦੇ ਨਹੀਂ ਬਣਾਉਂਦੇ ਬਾਈ। ਕਿੰਨਾ ਟਾਈਮ ਹੋ ਗਿਆ ਬਾਈ ਮੁੱਛਾਂ ਸਮਾਂ ਬਣਾਉਂਦੇ ਤੁਹਾਨੂੰ? ਨਹੀਂ ਨਹੀਂ ਬਾਈ, ਵੱਧ ਹੋ ਗਏ, ਲੋਕਡਾਊਨ ਤੋਂ ਪਹਿਲਾਂ ਆਉਂਦੇ, ਪੰਜ ਸਾਲ ਤਾਂ ਮੈਂ ਕਹਿੰਦਾ ਲੋਕਡਾਊਨ ਨੂੰ ਹੋ ਗਏ। ਹਾਂਜੀ, ਬਾਈ ਨੂੰ ਹੀ ਹੋ ਗਏ ਹੁਣ ਦਸ ਸਾਲ ਤਾਂ। ਹਾਂਜੀ ਹਾਂਜੀ, ਨੌ ਨੌ ਦਸ ਸਾਲ ਦਾ ਹੋ ਗਏ ਹੋਣੇ। ਬਹੁਤ ਪੁਰਾਣੇ ਬੰਦੇ ਆ ਬਾਈ ਆਪਣੇ ਇਹ। ਇਹ ਵੀ ਬਾਈ ਕੋਈ ਤਪੱਸਿਆ ਕਰੀ ਹੈ ਜਿਹਦੇ ਕਰਕੇ ਬਾਈ ਇਹ ਮਾਰੇ ਪਾ ਕੇ ਇੰਨਾ ਬੈਠ ਜੇ ਕਰਾਂ। ਨਹੀਂ ਅੱਜ ਕੱਲ ਸਮਾਂ ਕਿਹਦੇ ਕੋਲ ਬੈਠਣ ਦਾ ਇੰਨਾ, ਹਨਾ? ਹਾਂ, ਚਲੋ ਠੀਕ ਹੈ ਬਾਈ, ਸ਼ੁਕਰੀਆ। ਅੱਜ ਦੇ ਬਲੌਗ ਦੀ ਆਪਾਂ ਸਮਾਪਤੀ ਕਰਾਂਗੇ ਇੱਥੇ, ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਣਾ ਜਿਹੜਾ ਬਲੌਗ ਹੈ ਦੁਕਾਨ ਦਾ, ਤੇ ਆਪਾਂ ਦੁਕਾਨ ਦੇ ਵਿੱਚ ਹੀ ਪਾਏ ਕਰਾਂਗੇ। ਇਸ ਬਲੌਗ ਨੂੰ ਤੁਸੀਂ ਪਿਆਰ ਦਿਓ ਬਈ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਆ, ਤੇ ਸ਼ੇਅਰ ਕਰਿਓ, ਸਪੋਰਟ ਕਰਿਓ ਬਾਈ ਜਰੂਰ, ਜਿੰਨਾ ਹੋਵੇ ਸਬਸਕ੍ਰਾਈਬ ਵੀ ਕਰਿਓ। Thank you so much, ਧੰਨਵਾਦ।